ਬਾਬਾ ਜੀ ਆ ਜਾਓ, ਤੁਸੀਂ ਆ ਜਾਓ।
ਆਓ ਹੁਣ ਮੇਰੇ ਵੀਰ ਸਾਰੇ ਪਿੱਛੇ ਹੋ ਜਾਓ, ਦੌੜਾਂ ਲੱਗ ਰਹੀਆਂ। ਗੁਰੂ ਕੇ ਖਾਲਸੇ ਨੇ ਦੌੜਾਂ ਛੱਡ ਦਿੱਤੀਆਂ ਆ। ਗੁਰਮੁਖੋ ਪਿਆਰਿਓ, ਆਪੋ ਆਪਣੇ ਰਾਗੀਆਂ ਨੂੰ ਘੋੜਿਆਂ ਨੂੰ ਸਾਂਭ ਕੇ ਬੜੇ ਪ੍ਰੇਮ ਸਤਿਕਾਰ ਨਾਲ ਦੋ ਦੋ ਘੋੜਿਆਂ ਉੱਤੇ ਦੌੜਾਂ ਸ਼ੁਰੂ ਹੋ ਚੁੱਕੀਆਂ ਆ। ਬਈ ਅਗਲੇ ਬੰਨੇ ਘੋੜਿਆਂ ਦੀ ਨਿਬੇੜ ਦੇ ਅਗਲੇ ਬੰਨੇ ਸਾਰੀ ਸੰਗਤ ਪਿਛਲੇ ਬੰਨੇ ਹੋ ਜਾਵੇ। ਬੜੇ ਪ੍ਰੇਮ ਨਾਲ ਦਰਸ਼ਨ ਦਾਰੇ ਹੋ ਰਹੇ ਆ, ਬੜੇ ਪ੍ਰੇਮ ਦੇ ਨਾਲ ਦੌੜਾਂ ਹੋ ਰਹੀਆਂ। ਗੁਰੂ ਕਾ ਖਾਲਸਾ ਚੜ੍ਹਦੀ ਕਲਾ ਦੇ ਨਾਲ ਦੌੜਾਂ ਕਰ ਰਿਹਾ ਆ, ਆਪੋ ਆਪਣੇ ਕਰਤੱਵ ਦੀ ਵਿਖਾ ਰਿਹਾ ਆ। ਆਓ ਬੜੇ ਪ੍ਰੇਮ ਦੇ ਨਾਲ ਸਾਰੇ ਦਲ ਅੱਜ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੀਆਂ ਖੁਸ਼ੀਆਂ ਲੈ ਰਹੇ ਆ।
ਇਹਨੇ ਕਰਨੇ ਪਾਸੇ ਸਾਰੇ।
ਸਾਰੇ ਦਲਾਂ ਦੇ ਜਥੇਦਾਰ ਬੜੇ ਪ੍ਰੇਮ ਸਤਿਕਾਰ ਦੇ ਨਾਲ ਹਾਜ਼ਰੀਆਂ ਭਰ ਰਹੇ ਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ।
ਉੜ ਜਾ, ਉੜ ਜਾ, ਉੜ ਜਾ ਵੀਰ, ਉੜ ਜਾ।
ਸੋ ਗੁਰਮੁਖੋ ਪਿਆਰਿਓ, ਆਓ ਬੜੇ ਪ੍ਰੇਮ ਸਤਿਕਾਰ ਦੇ ਨਾਲ ਪਿੱਛੇ ਹਟ ਕੇ ਦਰਸ਼ਨ ਦਾਰੇ ਕਰੀਏ। ਇਹਨਾਂ ਬੇਨਤੀਆਂ ਨੂੰ ਜ਼ਰੂਰੀ ਪ੍ਰਵਾਨ ਕਰੋ ਜੀ। ਅੱਗੇ ਘੋੜਾ ਆ ਗਿਆ, ਹੁਣ ਪਿੱਛੇ ਹੋਏ ਮੇਰੇ ਵੀਰ ਤੁਹਾਨੂੰ ਤੇ ਆਪੋ ਆਪਣੀ ਕਰਤ ਵਿਦਿਆ ਵਿਖਾ ਰਹੇ ਆ। ਕਲਗੀਧਰ ਪਾਤਸ਼ਾਹ ਦੀ ਫੌਜ ਹੁਣ ਪਿੱਛੇ ਹੋਣ ਡਏ, ਨਿਕਲਣ ਡਏ ਯਾਰ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਗੁਰੂ ਕੀ ਸੰਗਤ ਨੂੰ ਵੀ ਚਾਰ ਚਾਰ ਛੇ ਛੇ ਘੋੜੇ ਆਉਂਦੇ ਆ, ਪਿੱਛੇ ਹਟ ਜਾਓ, ਲੜਾਈਏ, ਇਹਦੇ ਵਿੱਚ ਬਹੁਤ ਜ਼ਿਆਦਾ ਆਨੰਦ ਆ। ਸੋ ਗੁਰਮੁਖ ਪਿਆਰਿਓ, ਉਹ ਪਿੱਛੇ ਹਟ ਜਾਓ ਲੋਕ, ਤੁਸੀਂ ਕਿਉਂ ਬਚਨ ਨਹੀਂ ਮੰਨਦੇ? ਗੁਰੂ ਰੂਪ ਖਾਲਸਾ ਜੀ ਮਹਾਰਾਜ ਸਾਹਿਬ ਦੇ ਸਾਲਾਨਾ ਜੋੜ ਮੇਲੇ ਤੇ ਆਏ ਜੋ, ਪਿੱਛੇ ਹਟ ਜਾਓ, ਪਿੱਛੇ ਹੋ ਕੇ ਦਰਸ਼ਨ ਦਾਰੇ ਹੋਈ ਜਾਣੇ ਆ। ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਵਰੇ ਪਾਏ ਹੋਏ ਬਾਬਾ ਬੁੱਧੀ ਚੰਦ ਚੀਨਾ ਗੁਰੂ ਕਾ ਸੀਨਾ। ਸੋ ਗੁਰਮੁਖੋ ਪਿਆਰਿਓ, ਹੁਣ ਤੁਹਾਨੂੰ ਬੇਨਤੀ ਕੀਤੀ ਆ ਪਰ ਤੁਸੀਂ ਨਹੀਂ ਹਟਦੇ। ਜੇ ਪਿੱਛੇ ਆ ਜਾਓਗੇ ਤਾਂ ਬੜਾ ਆਨੰਦ ਮਾਣਿਆ ਜਾਣਾ ਆ। ਆਓ ਮੇਰੇ ਵੀਰ, ਪਿੱਛੇ ਆ ਜਾਓ। ਅੱਗੇ ਘੋੜੇ ਰੋਕੋ, ਉਹ ਕਿਲੇ ਉਹ ਰੋਕੋ ਮੇਰੇ ਵੀਰ, ਗੁਰੂ ਕਾ ਖਾਲਸਾ।